ਵੀ ਜਿਹਦੇ ਵਿੱਚ ਕ੍ਰਿਸਮਸ ਦੀ ਵੀ ਡੇਟ ਆਂਦੀ ਆ, ਉਸ ਦਿਨ ਜਿਹੜੇ ਆ ਕੋਈ ਡੀਜੇ ਪਾਰਟੀ ਨਾ ਕੀਤੀ ਜਾਏ, ਕੋਈ ਫੰਕਸ਼ਨ 'ਚ ਨਾ ਜਾਏ ਜਾਇਆ ਜਾਏ। ਔਰ ਉਹ ਇਸ ਇੱਕ ਚੀਜ਼ ਨੂੰ ਭੁੱਲ ਹੀ ਗਏ ਕਿ ਜਿੱਥੇ ਪ੍ਰਭੂ ਯਿਸੂ ਮਸੀਹ ਦਾ ਪੂਰੇ ਵਿਸ਼ਵ 'ਚ ਜਨਮ ਦਿਵਸ ਮਨਾਇਆ ਜਾਂਦਾ ਆ, ਉੱਥੇ ਹੀ ਅ, ਜਿਹੜਾ ਆ ਪੰਜਾਬ ਦੀ ਧਰਤੀ ਦੇ ਉੱਤੇ ਕ੍ਰਿਸਮਸ ਨਾ ਮਨਾਇਆ ਜਾਵੇ ਤੇ ਪੰਜਾਬ ਦੇ ਲਈ ਕਿੰਨੀ ਸ਼ਰਮਸਾਰ ਗੱਲ ਹੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ, ਜਿਨ੍ਹਾਂ ਨੇ ਸ਼ਹੂਰਾ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੀ ਜਿਹੜੇ ਪ੍ਰਚਾਰ ਦੀ ਨੀਂਹ ਬੰਨੀ ਔਰ ਅੱਜ ਉਸ ਨੀਂਹ ਦੇ ਇਮਾਰਤ ਬਣ ਚੁੱਕੀ ਹੈ ਔਰ ਅੱਜ ਪੰਜ ਸਾਲ ਜਿਹੜੇ ਹੋ ਗਏ। ਔਰ ਇਸ ਉਪਲਕਸ਼ 'ਚ ਜਿੱਥੇ ਕ੍ਰਿਸਮਸ ਸੈਲੀਬ੍ਰੇਸ਼ਨ ਹੋਈ ਹੈ, ਉੱਥੇ ਹੀ ਭੈਣ ਜੀ ਨੇ ਜਿਹੜਾ ਆ ਆਪਣੇ ਐਨੀਵਰਸਰੀ ਵੀ ਚਰਚ ਦੀ ਸੈਲੀਬ੍ਰੇਟ ਕੀਤੀ ਹੈ।
ਜੋ ਅੱਜ ਸਾਡੀ ਭੈਣ ਪਾਸਟਰ ਅਮਨਦੀਪ ਜੀ, ਸਾਡੇ ਬ੍ਰਦਰ ਗੁਰਜੀਤ ਹਨੀ ਵੱਲੋਂ ਵੀ ਜੋ ਉਹਨਾਂ ਨੂੰ ਮਾਨ ਸਨਮਾਨ ਮਿਲਿਆ ਵਾ, ਸਾਡੇ ਚਾਚਾ ਜੀ ਨੇ ਆਪਣੀ ਮਿਹਨਤ ਕਮਾਈ ਦੇ ਵਿੱਚੋਂ ਇਹਨਾਂ ਨੇ ਵੀ ਆਪਣਾ ਜੋ ਲੇਡੀ ਸੂਟਾਂ ਨਾਲ ਵੀ ਲੋਕਾਂ ਨੂੰ ਨਵਾਜਿਆ ਵਾ, ਜੈਂਟਸ ਜੋ ਵੀ ਕੱਪੜੇ ਵੰਡੇ ਆ ਇਹਨਾਂ ਨੇ, ਉਹਨਾਂ ਨੂੰ ਨਵਾਜਿਆ ਵਾ। ਸੋ ਅਸੀਂ ਇਸ ਤਰ੍ਹਾਂ ਹੀ ਅੱਗੇ ਅੱਗੇ ਵੀ ਨਵੇਂ ਨਵੇਂ ਉਪਰਾਲੇ ਕਰਦੇ ਰਵਾਂਗੇ।
ਅੰਮ੍ਰਿਤਸਰ ਦੇ ਪਿੰਡ ਸ਼ਹੂਰਾ ਵਿੱਚ ਪਾਸਟਰ ਅਮਨਦੀਪ ਦੀ ਅਗਵਾਈ ਹੇਠ ਕ੍ਰਿਸਮਸ ਸੈਲੀਬ੍ਰੇਸ਼ਨ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਆਰਾਧਕ ਦੀਪਕ ਜੌਨਸਨ ਨੇ ਗੀਤ ਭਜਨ ਗਾ ਕੇ ਪ੍ਰਭੂ ਯਿਸੂ ਮਸੀਹ ਜੀ ਦੀ ਆਰਾਧਨਾ ਕੀਤੀ ਅਤੇ ਪਾਸਟਰ ਨਬੀ ਜੋਨ ਨੇ ਪ੍ਰਭੂ ਯਿਸੂ ਮਸੀਹ ਜੀ ਦੀ ਬਾਣੀ ਦਾ ਪ੍ਰਚਾਰ ਕੀਤਾ ਅਤੇ ਪ੍ਰਚਾਰ ਕਰਦਿਆਂ ਉਹਨਾਂ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਨੇ ਸਾਰੇ ਸੰਸਾਰ ਨਾਲ ਪਿਆਰ ਕੀਤਾ ਹੈ ਅਤੇ ਉਹ ਸਾਰੇ ਸੰਸਾਰ ਦੇ ਲੋਕਾਂ ਦੇ ਲਈ ਕੁਰਬਾਨ ਕੀਤੇ ਗਏ ਸਨ ਅਤੇ ਉਹਨਾਂ ਦੇ ਸ਼ਾਗਿਰਦ ਸੰਤ ਥੋਮਾ ਨੇ ਭਾਰਤ ਵਿੱਚ ਆ ਕੇ ਪ੍ਰਭੂ ਯਿਸੂ ਮਸੀਹ ਜੀ ਦਾ ਪ੍ਰਚਾਰ ਕੀਤਾ ਸੀ, ਜਿਸ ਤੋਂ ਬਾਅਦ ਲੋਕ ਭਾਰਤ ਵਿੱਚ ਕ੍ਰਿਸਮਸ ਮਨਾਉਂਦੇ ਆ ਰਹੇ ਹਨ। ਅਤੇ ਆਏ ਹੋਏ ਪਾਦਰੀ ਸਾਹਿਬਾਨਾਂ ਨੇ ਮਿਲ ਕੇ ਕ੍ਰਿਸਮਸ ਦਾ ਕੇਕ ਕੱਟਿਆ ਅਤੇ ਲੋਕਾਂ ਨੂੰ ਕ੍ਰਿਸਮਸ ਦੀ ਵਧਾਈ ਵੀ ਦਿੱਤੀ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮਸੀਹ ਲੋਕਾਂ ਨੇ ਪਾਸਟਰ ਅਮਨਦੀਪ ਨੂੰ ਸਨਮਾਨਿਤ ਕੀਤਾ ਅਤੇ ਦੀਪ ਪ੍ਰੀਤ ਮਸੀਹ ਮਿਨਿਸਟਰੀ ਵੱਲੋਂ ਪਾਸਟਰ ਅਮਨਦੀਪ ਨੇ ਆਏ ਹੋਏ ਪਾਸਟਰ ਸਾਹਿਬਾਨਾਂ ਅਤੇ ਮਸੀਹ ਆਗੂਆਂ ਨੂੰ ਸਨਮਾਨਿਤ ਕੀਤਾ। ਪਾਸਟਰ ਅਮਨਦੀਪ, ਸਮਾਜ ਸੇਵੀ ਕਰਨ ਗਿੱਲ, ਪ੍ਰਧਾਨ ਦਲਬੀਰ ਚੰਦ ਨੇ ਬਜ਼ੁਰਗ ਅਤੇ ਲੋੜਵੰਦ ਔਰਤਾਂ ਨੂੰ ਗਰਮ ਸੂਟ ਭੇਟ ਕੀਤੇ। ਇਸ ਮੌਕੇ ਪਾਸਟਰ ਰਣਜੀਤ ਸਿੰਘ, ਰੋਹਿਤ ਖੋਖਰ, ਜਨਰਲ ਸਕੱਤਰ ਪੰਜਾਬ ਆਮ ਆਦਮੀ ਪਾਰਟੀ, ਬਿਸ਼ਪ ਲਾਲ ਮਸੀਹ, ਪ੍ਰਧਾਨ ਲੋਕ ਮਸੀਹ, ਜਨਰਲ ਸਕੱਤਰ ਪੰਜਾਬ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ, ਹਨੀ ਸ਼ੇਰਗਿੱਲ, ਪ੍ਰਧਾਨ ਗੁਰਜੀਤ, ਪਾਸਟਰ ਸਰਨ ਜੋਨ, ਪਾਸਟਰ ਯਕੂਬ ਨਾਹਰ ਅਤੇ ਕਈ ਹੋਰ ਵੀ ਮੌਜੂਦ ਸਨ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਮੇਰਾ ਨਾਮ ਕਰਨ ਗਿੱਲ, ਮਸੀਹ ਸਮਾਜ ਸੇਵਕ ਤੋਂ। ਮੇਰੇ ਨਾਲ ਬਹੁਤ ਹੀ ਸੀਨੀਅਰ ਮੇਰੇ ਵੱਡੇ ਚਾਚਾ ਦਲਬੀਰ ਚੰਦ ਜੀ ਮੇਰੇ ਨਾਲ ਪਹੁੰਚੇ ਜੇ, ਬਿਸ਼ਪ ਲਾਲ ਮਸੀਹ ਜੀ, ਬ੍ਰਦਰ ਗੁਰਜੀਤ ਜੀ, ਬ੍ਰਦਰ ਹਣੀ ਜੀ ਮੇਰੇ ਨਾਲ ਖੜੇ ਨੇ। ਜੋ ਅੱਜ ਅਸੀਂ ਇੱਥੇ ਸਾਡੀ ਵੱਡੀ ਭੈਣ ਪਾਸਟਰ ਅਮਨਦੀਪ ਕੌਰ, ਜੋ ਪਿੰਡ ਸ਼ਹੂਰੇ ਵਿੱਚ ਆਪਣੀ ਪੰਜਵੀਂ ਚਰਚ ਦੀ ਸਾਲਗਿਰਾ ਮਨਾਉਣ ਲਈ ਹਰ ਸਾਲ ਸਾਨੂੰ ਇਨਵਾਈਟ ਕਰਦੇ ਆ, ਅਸੀਂ ਅੱਜ ਇੱਥੇ ਆਪਣੀ ਪੂਰੀ ਫੈਮਿਲੀ ਨਾਲ, ਪੂਰੇ ਮਸੀਹ ਸਮਾਜ ਨਾਲ ਪਹੁੰਚੇ ਆ। ਸੋ ਅਸੀਂ ਇੱਥੇ ਆ ਕੇ ਖੁਦਾ ਦਾ ਧੰਨਵਾਦ ਕਰਦੇ ਆ ਕਿ ਜੋ ਵੀ ਅੱਜ ਇੱਥੇ ਸਾਡੇ ਬ੍ਰਦਰ ਦੀਪਕ ਜੋਨਸਨ ਜੀ ਵੀ ਆਏ ਸੀਗੇ, ਉਹਨਾਂ ਨੇ ਪ੍ਰਭੂ ਦੀ ਮਹਿਮਾ ਲਈ ਜੋ ਭਜਨ ਗਾਏ ਆ। ਸੋ ਸਾਡੇ ਪਾਸਟਰ ਨਵੀਂ ਜੋਨ ਜੀ ਵੀ ਆਏ ਸੀ। ਸੋ ਹੋਰ ਵੀ ਇੱਥੇ ਪਤਵੰਤੇ ਪਹੁੰਚੇ ਸੀਗੇ, ਜੋ ਵੀ ਸੀਨੀਅਰ ਲੀਡਰ ਪਹੁੰਚੇ ਸੀਗੇ, ਅਸੀਂ ਸਭ ਦਾ ਇੱਥੇ ਧੰਨਵਾਦ ਕਰਦੇ ਹਾਂ। ਅਸੀਂ ਅੱਜ ਦੇ ਸਮੇਂ ਵਿੱਚ ਮਸੀਹ ਦੇ ਜਾਂ ਸਾਡੀਆਂ ਜੋ ਵੀ ਨੌਜਵਾਨ ਪੀੜ੍ਹੀ ਆ, ਅਸੀਂ ਉਹਨਾਂ ਨੂੰ ਇਹੀ ਸਮਝ ਦੇਵਾਂਗੇ, ਸਲਾਹ ਦੇਵਾਂਗੇ ਕਿ ਉਹ ਨਸ਼ਿਆਂ ਨੂੰ ਛੱਡ ਕੇ ਆਪਣੇ ਚੰਗੇ ਕੰਮਾਂ ਵੱਲ ਚੰਗੇ ਕੰਮਾਂ ਵੱਲ ਲੱਗ ਸਕਣ, ਤਾਂ ਜੋ ਪਵਿੱਤਰ ਬਾਣੀ ਵੱਲ ਲੱਗ ਸਕਣ, ਖੁਦਾ ਦੇ ਅੱਗੇ ਆਪਣੇ ਗੁਨਾਹਾਂ ਨੂੰ ਮੰਨ ਕੇ ਤੇ ਆਪਣੇ ਗੁਨਾਹਾਂ ਤੋਂ ਮਾਫੀ ਮੰਗ ਸਕਣ। ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਨੌਜਵਾਨ ਲੋਕਾਂ ਵਾਸਤੇ ਕਿ ਉਹ ਆਪਣੇ ਨਸ਼ੇ ਨੂੰ ਛੱਡ ਕੇ ਆਪਣੇ ਮਾਂ-ਬਾਪ ਦੀ ਸੇਵਾ 'ਚ ਅੱਗੇ ਵਧ ਸਕਣ। ਹਾਂਜੀ, ਜੋ ਅੱਜ ਸਾਡੇ ਸਾਡੇ ਵੱਲੋਂ, ਸਾਡੀ ਫੈਮਿਲੀ ਵੱਲੋਂ, ਜੋ ਅੱਜ ਸਾਡੀ ਭੈਣ ਪਾਸਟਰ ਅਮਨਦੀਪ ਜੀ, ਸਾਡੇ ਬ੍ਰਦਰ ਗੁਰਜੀਤ ਹਣੀ ਵੱਲੋਂ ਵੀ ਜੋ ਉਹਨਾਂ ਨੂੰ ਮਾਨ ਸਨਮਾਨ ਮਿਲਿਆ ਵਾ, ਸਾਡੇ ਚਾਚਾ ਜੀ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹਨਾਂ ਨੇ ਵੀ ਆਪਣਾ ਜੋ ਲੇਡੀ ਸੂਟਾਂ ਨਾਲ ਵੀ ਲੋਕਾਂ ਨੂੰ ਨਵਾਜਿਆ ਵਾ, ਜੈਂਟਸ ਜੋ ਵੀ ਕੱਪੜੇ ਵੰਡੇ ਆ ਇਹਨਾਂ ਨੇ, ਉਹਨਾਂ ਨੂੰ ਨਵਾਜਿਆ ਵਾ। ਸੋ ਅਸੀਂ ਇਸ ਤਰ੍ਹਾਂ ਹੀ ਅੱਗੇ ਅੱਗੇ ਵੀ ਨਵੇਂ ਨਵੇਂ ਉਪਰਾਲੇ ਕਰਦੇ ਰਵਾਂਗੇ। ਸੋ ਅਸੀਂ ਜੋ ਸਾਡੀ ਟੀਮ ਖੜੀ ਆ, ਟੀਮ ਦੇ ਨਾਲ ਅਸੀਂ ਅੱਗੇ ਵੀ ਵੱਧ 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 ਚੜ੍ਹ ਕੇ ਹੋਰ ਵੀ ਅਸੀਂ ਗਰੀਬ ਲੋਕ ਆਪਣੇ ਭੈਣ ਭਰਾਵਾਂ 'ਚ ਇਸ ਤਰ੍ਹਾਂ ਹੀ ਵਿਚਰਾਂਗੇ।
ਖਰਾ। ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ, ਜਿਨ੍ਹਾਂ ਨੇ ਸ਼ਹੂਰਾ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੀ ਜਿਹੜੇ ਪ੍ਰਚਾਰ ਦੀ ਨੀਂਹ ਬੰਨੀ ਔਰ ਅੱਜ ਉਸ ਨੀਂਹ ਦੇ ਇਮਾਰਤ ਬਣ ਚੁੱਕੀ ਹੈ ਔਰ ਅੱਜ ਪੰਜ ਸਾਲ ਜਿਹੜੇ ਹੋ ਗਏ। ਔਰ ਇਸ ਉਪਲਕਸ਼ 'ਚ ਜਿੱਥੇ ਕ੍ਰਿਸਮਸ ਸੈਲੀਬ੍ਰੇਸ਼ਨ ਹੋਈ ਹੈ, ਉੱਥੇ ਹੀ ਭੈਣ ਜੀ ਨੇ ਜਿਹੜਾ ਆ ਆਪਣੇ ਐਨੀਵਰਸਰੀ ਵੀ ਚਰਚ ਦੀ ਸੈਲੀਬ੍ਰੇਟ ਕੀਤੀ ਹੈ ਔਰ ਸੈਂਕੜੇ ਲੋਕ ਜਿਹੜਾ ਭੈਣ ਜੀ ਦੇ ਨਾਲ ਜੁੜੇ, ਪ੍ਰਭੂ ਯਿਸੂ ਮਸੀਹ ਦੇ ਨਾਲ ਜਿਹੜਾ ਉਹਨਾਂ ਨੂੰ ਜੋੜਿਆ, ਜੋੜਨ ਦਾ ਕੰਮ ਕੀਤਾ। ਅਸੀਂ ਇੱਥੇ ਮੈਨੂੰ ਉਹਨਾਂ ਨੇ ਬੁਲਾਇਆ ਸੀਗਾ ਔਰ ਜਿਹਦੇ ਤੇ ਜਿਹੜਾ ਆ ਅਸੀਂ ਸਾਰੇ ਜਿਹੜੇ ਅ, ਪਿੰਡ ਦੇ ਵਾਸੀ ਆ, ਉਹਨਾਂ ਨੂੰ ਕ੍ਰਿਸਮਸ ਦੀ ਜਿਹੜੀ ਆ ਮੁਬਾਰਕਬਾਦ ਦਿੱਤੀ ਹੈ। ਦੇਖੋ, ਕ੍ਰਿਸਮਸ ਦਾ ਜਿਹੜਾ ਤਿਉਹਾਰ ਹੈ, ਪੂਰੇ ਵਿਸ਼ਵ 'ਚ ਮਨਾਇਆ ਜਾਂਦਾ, ਕੋਨੇ-ਕੋਨੇ 'ਚ ਜਿਹੜਾ ਆ ਕ੍ਰਿਸਮਸ ਜਿਹੜਾ ਮਨਾਇਆ ਜਾਂਦਾ ਆ। ਔਰ ਅ, ਮੈਨੂੰ ਬੜਾ ਦੁੱਖ ਹੋ ਰਿਹਾ ਕਿ ਮੈਂ ਵੀ ਆਮ ਆਦਮੀ ਪਾਰਟੀ ਦਾ ਹੀ ਕਾਰਜਕਰਤਾ ਆ, ਪੰਜਾਬ ਦਾ ਮੈਂ ਜੁਆਇੰਟ ਸੈਕਟਰੀ ਮੈਨੂੰ ਪਾਰਟੀ ਨੇ ਲਾਇਆ। ਮਾਨਯੋਗ ਸਾਡੇ ਅ, ਕੇਜਰੀਵਾਲ ਸਾਹਿਬ ਦੇ ਅਸੀਂ ਟੀਮ ਚੋਂ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਵੱਲੋਂ ਇਹ ਬਿਆਨ ਆਇਆ ਕਿ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ, ਯਾਨੀ ਕਿ ਮੇਰੇ ਖਿਆਲ ਨਾਲ ਬਾਈ ਤਰੀਕ ਤੋਂ ਲੈ ਕੇ ਸੋ ਔਨ ਜਿਹੜਾ ਆ ਵੀ ਜਿਹਦੇ ਵਿੱਚ ਕ੍ਰਿਸਮਸ ਦੀ ਵੀ ਡੇਟ ਆਂਦੀ ਆ, ਉਸ ਦਿਨ ਜਿਹੜੇ ਆ ਕੋਈ ਡੀਜੇ ਪਾਰਟੀ ਨਾ ਕੀਤੀ ਜਾਏ, ਕੋਈ ਫੰਕਸ਼ਨ 'ਚ ਨਾ ਜਾਏ ਜਾਇਆ ਜਾਏ। ਔਰ ਉਹ ਇਸ ਇੱਕ ਚੀਜ਼ ਨੂੰ ਭੁੱਲ ਹੀ ਗਏ ਕਿ ਜਿੱਥੇ ਪ੍ਰਭੂ ਯਿਸੂ ਮਸੀਹ ਦਾ ਪੂਰੇ ਵਿਸ਼ਵ 'ਚ ਜਨਮ ਦਿਵਸ ਮਨਾਇਆ ਜਾਂਦਾ ਆ, ਉੱਥੇ ਹੀ ਅ, ਜਿਹੜਾ ਆ ਪੰਜਾਬ ਦੀ ਧਰਤੀ ਦੇ ਉੱਤੇ ਕ੍ਰਿਸਮਸ ਨਾ ਮਨਾਇਆ ਜਾਵੇ ਤੇ ਪੰਜਾਬ ਦੇ ਲਈ ਕਿੰਨੀ ਸ਼ਰਮਸਾਰ ਗੱਲ ਹੈ। ਠੀਕ, ਅਸੀਂ ਮੰਨਦੇ ਆ, ਅਸੀਂ ਵੀ ਗੁਰੂਆਂ ਨੂੰ ਮੰਨਦੇ ਆ, ਉਹਨਾਂ ਦੀ ਬਾਣੀ ਨੂੰ ਮੰਨਦੇ ਆ, ਉਹਨਾਂ ਦੇ ਪ੍ਰਤੀ ਸਾਡਾ ਪੂਰਾ ਸਤਿਕਾਰ ਆ, ਪਰ ਸਰਕਾਰੀ ਤੌਰ ਤੇ ਐਮਐਲਏਆਂ ਨੂੰ, ਆਪਣੇ ਜਿਹੜੇ ਮੰਤਰੀ ਸਾਹਿਬਾਨਾਂ ਨੂੰ ਇਹ ਆਰਡਰ ਪਾਸ ਕਰਨਾ ਕਿ ਤੁਸੀਂ ਕਿਸੇ ਵੀ ਜਿਹੜੇ ਪ੍ਰੋਗਰਾਮਾਂ ਤੇ ਨਹੀਂ ਜਾਣਾ, ਇਹ ਬੜਾ ਦੁਰਭਾਗਯਪੂਰਨ ਆ ਔਰ ਇਹਦੀ ਮੈਂ ਜਿਹੜੀ ਨਿੰਦਾ ਕਰਦਾ।